ਜੈ ਮਾਤਾ ਦੀ। ਅੱਜ ਅਸੀਂ ਤੁਹਾਨੂੰ Manupur, ਜੋ ਕਿ ਸ਼ੀਤਲਾ ਮਾਤਾ ਦਾ ਮੰਦਿਰ ਬਣਿਆ ਹੋਇਆ, ਉੱਥੇ ਲੈ ਕੇ ਜਾਵਾਂਗੇ। ਇਹ ਮੰਦਿਰ ਖੰਨੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਜਦ ਆਪਾਂ ਖੰਨੇ ਤੋਂ ਸਮਰਾਲੇ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਏ ਐਸ ਕਾਲਜ ਤੋਂ ਅੱਗੇ ਜਾ ਕੇ ਰਾਈਟ ਹੈਂਡ ਸਾਈਡ ਤੇ ਸੜਕ ਨੂੰ ਸੂਏ ਨੂੰ ਸੜਕ ਜਾਂਦੀ ਹੈ ਤੇ ਇਸ ਸੜਕ ਨੂੰ ਸਿੱਧੇ ਸਿੱਧੇ ਜਾ ਕੇ ਰਾਈਟ ਹੈਂਡ ਸਾਈਡ ਤੇ ਮੋੜ ਲੈ ਕੇ ਇਸ Manupur ਨੂੰ ਰਸਤਾ ਜਾਂਦਾ ਹੈ। ਇਸ ਪਿੰਡ ਦੇ ਵਿੱਚ ਇਹ ਪ੍ਰਾਚੀਨ ਮੰਦਿਰ ਬਣਿਆ ਹੋਇਆ ਹੈ। ਇਹ ਮੰਦਿਰ ਬਹੁਤ ਹੀ ਪੁਰਾਣਾ ਹੈ ਤੇ ਇਸ ਮੰਦਿਰ ਦੇ ਵਿੱਚ ਆ ਕੇ ਭਗਤ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਂਦੇ ਹਨ, ਜਿਵੇਂ ਕਿ ਬਹੁਤ ਪੁਰਾਣਾ ਬੁਖਾਰ ਹੋਵੇ ਜਾਂ ਫਿਰ ਟਾਈਫਾਇਡ ਹੋਵੇ। ਇਸ ਮੰਦਿਰ ਦੇ ਵਿੱਚ ਪਾਰਕਿੰਗ ਬਹੁਤ ਵੱਡੀ ਹੈ ਤੇ ਇਸ ਮੰਦਿਰ 'ਚ ਤਲਾਬ ਬਣਿਆ ਹੋਇਆ ਹੈ, ਜਿੱਥੇ ਕਿ ਲੋਕੀ ਕੋਈ ਵੀ ਮੰਨਤ ਮੰਗਦੇ ਹਨ ਤੇ ਉਹ ਮੰਨਤ ਪੂਰੀ ਹੁੰਦੀ ਹੈ। ਇੱਥੇ ਬਹੁਤ ਸੋਹਣਾ ਬਗੀਚਾ ਹੈ। ਇਸ ਬਗੀਚੇ ਵਿੱਚ ਮਾਤਾ ਦੇ ਥਾਨ ਬਣੇ ਹੋਏ ਹਨ। ਹੁਣ ਅਸੀਂ ਮੰਦਿਰ ਦੇ ਅੰਦਰ ਜਾ ਰਹੇ ਹਾਂ ਤੇ ਅਸੀਂ ਅੱਜ ਤੁਹਾਨੂੰ ਸ਼ੀਤਲਾ ਮਾਤਾ ਦੇ ਦਰਸ਼ਨ ਕਰਾਵਾਂਗੇ। ਆਹ ਵੇਖੋ, ਹੁਣ ਸੰਗਤ ਬੈਠੀ ਸਾਨੂੰ ਦਿਖ ਰਹੀ ਹੈ, ਜਿੱਥੇ ਕਿ ਸੰਗਤ ਆਪਣੇ ਦੁੱਖ ਦਰਦ ਲੈ ਕੇ ਆਈ ਹੋਈ ਹੈ ਤੇ ਇੱਥੇ ਸੰਗਤ ਖਾਲੀ ਬੋਤਲ ਲੈ ਕੇ ਆਉਂਦੀ ਹੈ ਘਰੋਂ ਦੀ, ਜਿਨ੍ਹਾਂ ਨੂੰ ਕੋਈ ਤਕਲੀਫ ਹੁੰਦੀ ਹੈ, ਤੇ ਉੱਥੇ ਉਹ ਬੋਤਲ ਦੇ ਵਿੱਚ ਪਾਣੀ ਭਰ ਕੇ ਰੱਖ ਦਿੰਦੇ ਹਨ ਅਤੇ ਪੰਦਰਾਂ ਮਿੰਟ ਦੀ ਚੌਂਕੀ ਭਰਦੇ ਹਨ। ਤੇ ਸੇਵਾਦਾਰ ਇੱਥੇ ਜੋ ਅੱਗੇ ਲੱਗੇ ਹੋਏ ਹਨ, ਉਹ ਧਾਗਾ ਕਰਕੇ ਦਿੰਦੇ ਹਨ। ਇੱਥੇ ਲੱਡੂਆਂ ਦਾ ਪ੍ਰਸ਼ਾਦ ਚੜ੍ਹਦਾ ਹੈ। ਹੁਣ ਅਸੀਂ ਮਾਤਾ ਦੇ ਮੰਦਿਰ ਦੇ ਅੰਦਰ ਦਰਸ਼ਨ ਕਰ ਰਹੇ ਹਾਂ, ਜਿੱਥੇ ਕਿ ਮਾਤਾ ਦੇ ਥਾਨ ਬਣੇ ਹੋਏ ਹਨ ਤੇ ਇੱਥੇ ਲੱਡੂਆਂ ਦਾ ਪ੍ਰਸ਼ਾਦ ਚੜ੍ਹਦਾ ਹੈ ਤੇ ਫੁੱਲ ਵੀ ਚੜ੍ਹਦੇ ਹਨ। ਆ ਜੈ ਬਾਬੇ ਦੀ ਹੈ। ਇਹ ਬਾਬਾ ਜੀ ਜਿਨ੍ਹਾਂ ਨੇ ਕਿ ਬਹੁਤ ਤਪੱਸਿਆ ਕੀਤੀ ਸੀ ਤੇ ਉਹਨਾਂ ਦੀ ਇੱਥੇ ਸਮਾਧੀ ਬਣਾਈ ਹੋਈ ਹੈ। ਮਾਤਾ ਦੇ ਮੰਦਿਰ ਤੋਂ ਉੱਪਰ ਦ੍ਰਿਸ਼ ਬਹੁਤ ਸੋਹਣਾ ਲੱਗਦਾ ਹੈ। ਇੱਥੇ ਵੀ ਮਾਤਾ ਦੇ ਥਾਨ ਬਣਾਏ ਹੋਣ ਇੱਟਾਂ ਦੇ। ਸ਼ੀਤਲਾ ਮਾਤਾ ਦੇ ਮੰਦਿਰ ਦੇ ਪਿੱਛੇ ਹੀ ਸ਼ਿਵਜੀ ਜੀ ਦਾ ਪ੍ਰਾਚੀਨ ਮੰਦਿਰ ਬਣਿਆ ਹੋਇਆ ਹੈ। ਇਸ ਮੰਦਿਰ ਦੇ ਵਿੱਚ ਸ਼ੀਤਲਾ ਮਾਤਾ ਦੇ ਮੰਦਿਰ ਦੇ ਉੱਤੇ ਹੀ ਨੈਣਾ ਦੇਵੀ ਦਾ ਬਹੁਤ ਪ੍ਰਾਚੀਨ ਮੰਦਿਰ ਬਣਿਆ ਹੋਇਆ ਹੈ ਤੇ ਇੱਥੇ ਮਾਤਾ ਦਾ ਭੰਡਾਰਾ ਹਰ ਟਾਈਮ ਚੱਲਦਾ ਰਹਿੰਦਾ ਹੈ। ਹਰ ਟਾਈਮ ਇੱਥੇ ਲੰਗਰ ਚੱਲਦਾ ਰਹਿੰਦਾ ਹੈ। ਜੈ ਮਾਤਾ ਦੀ।